ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਛੱਡਤਾ ਤੇ ਮੰਮਾ ਮੇਰੇ ਕੰਮ ਨਹੀਂ ਨਾ ਜ਼ਿਆਦਾ ਕਰ ਸਕਦੇ, ਸੋ that's ਤਾਂ ਕਰਕੇ ਲਾਉਣਾ ਪਿਆ, ਕਿਉਂਕਿ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਕੀ ਕਰਦੇ ਸੀ ਪਿਤਾ ਜੀ ਤੁਹਾਡੇ?
ਨਸ਼ਾ ਕਰਦੇ, ਛੱਡਤਾ ਸੀ ਸਾਨੂੰ।
ਕਿੰਨੇ ਕੁ ਤਸੀਹੇ ਦਿੰਦੇ ਸੀ?
ਹਾਂਜੀ।
ਕਿੰਨੇ ਕੁ ਮਾੜੇ ਹਾਲਾਤਾਂ 'ਚ ਰਹੇ ਤੁਸੀਂ?
ਹਾਲਾਤ ਤਾਂ ਵੀਰ ਜੀ ਬਹੁਤ ਜ਼ਿਆਦਾ ਮਾੜੇ ਨੇ, ਬਹੁਤ ਜ਼ਿਆਦਾ। ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ।
ਤੁਸੀਂ ਪੜ੍ਹਦੇ ਵੀ ਹੋ?
ਹਾਂਜੀ, ਪਲੱਸ 2 ਕਲਾਸ।
ਨੇ ਸਾਥ ਦਿੱਤਾ?
ਨਹੀਂ, ਸਾਰਿਆਂ ਨੇ ਛੱਡਤਾ ਸੀ। ਸਾਰੇ ਆਹੀ ਕਹਿੰਦੇ ਸੀ, ਤੁਸੀਂ ਚਾਹ ਦੀ ਰੇਹੜੀ ਲਾ ਲਈ ਆ, ਸਾਡੀ ਬੇਇੱਜ਼ਤੀ ਕਰਾਤੀ ਆ, ਸਾਨੂੰ ਇੱਦਾਂ ਕਰਾਤਾ, ਸਾਨੂੰ ਉੱਦਾਂ ਕਰਾਤਾ ਵਾ। ਭਾਈ ਸਾਡੀ ਹੁਣ ਰੇਹੜੀ ਆ, ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜਾਂ ਮੇਰਾ ਲਾਸਟ ਡਰੀਮ ਇਹੀ ਹੈ ਇਹਨੂੰ ਬ੍ਰੈਂਡ ਬਣਾਉਣਾ, ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨੀ ਦੀ ਕੁੜੀ ਨੇ ਬ੍ਰੈਂਡ ਬਣਾਇਆ। ਸੋ ਮੋਸਟ welcome ਮੇਰੇ ਬ੍ਰੈਂਡ 'ਚ ਤੁਹਾਡਾ ਰਿਸ਼ਤੇਦਾਰ ਹੋ ਅਤੇ ਮੇਰੇ ਕੈਫੇ 'ਚ ਉਦੋਂ ਆਇਓ ਜਦੋਂ ਬ੍ਰੈਂਡ ਬਣ ਗਿਆ, ਪਹਿਲਾਂ ਮੇਰੇ ਘਰ ਨਾ ਆਇਓ। ਮੋਟੀਵੇਟ ਨਹੀਂ ਕਿਸੇ ਨੇ ਕੀਤਾ, ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲੇ ਹੋ, but I don't care because ਤਾਨੇ ਮਿਹਣੇ ਵੱਜਦੇ ਰਹਿੰਦੇ ਨੇ, ਤਾਂਹੀਓ ਬੰਦਾ ਸੰਭਲਦਾ, ਕਿਉਂਕਿ ਘਿਓ ਨਾਲ ਜਾਂ ਬਦਾਮਾਂ ਨਾਲ ਅਕਲ ਨਹੀਂ ਆਉਂਦੀ ਹੈਗੀ, ਆਉਂਦੀ ਤਾਂ ਠੋਕਰਾਂ ਨਾਲ ਅਤੇ ਮਿਹਣਿਆਂ ਨਾਲ ਆਉਂਦੀ ਆ। ਚਲੋ thanks ਜਿਨ੍ਹਾਂ ਨੇ ਮੈਨੂੰ ਤਾਨੇ ਮਾਰੇ ਨੇ।
ਅੰਮ੍ਰਿਤਸਰ ਵਿਖੇ 17 ਸਾਲ ਦੀ ਕੁੜੀ ਚਲਾ ਰਹੀ ਹੈ ਚਾਹ ਦਾ ਖੋਖਾ। ਘਰ ਦੇ ਹਾਲਾਤਾਂ ਦੀ ਮਜਬੂਰੀ ਕਰਕੇ ਸੜਕ ਤੇ ਚਾਹ ਵੇਚ ਕੇ ਚਲਾ ਰਹੀ ਹੈ ਆਪਣਾ ਘਰ। ਤੁਹਾਨੂੰ ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਕੁੜੀ ਜੋ ਕਿ ਸਿਰਫ 17 ਸਾਲ ਦੀ ਹੈ, ਉਸ ਨੂੰ ਆਪਣਾ ਘਰ ਦਾ ਗੁਜ਼ਾਰਾ ਕਰਨ ਦੇ ਲਈ ਸੜਕ ਤੇ ਚਾਹ ਦਾ ਖੋਖਾ ਲਗਾਉਣਾ ਪਿਆ, ਕਿਉਂਕਿ ਉਸ ਦੇ ਨਸ਼ੇੜੀ ਪਿਤਾ ਨੇ ਉਸ ਦੇ ਭਰਾ ਨੂੰ ਤੇ ਉਸ ਨੂੰ ਤੇ ਉਸ ਦੀ ਮਾਂ ਨੂੰ ਘਰੋਂ ਕੱਢ ਦਿੱਤਾ ਹੈ। ਤੇ ਚਾਹ ਦਾ ਖੋਖਾ ਲਗਾਉਣ ਤੋਂ ਬਾਅਦ ਲੋਕਾਂ ਨੇ ਉਸ ਨੂੰ ਤਾਨੇ ਵੀ ਮਾਰੇ, ਮਿਹਣੇ ਵੀ ਮਾਰੇ ਕਿ ਤੂੰ ਜ਼ਿਮੀਂਦਾਰਾਂ ਦੀ ਕੁੜੀ ਹੋ ਕੇ ਚਾਹ ਦੀ ਰੇਹੜੀ ਲਗਾ ਕੇ ਬੈਠੀ ਹੈ। ਲੇਕਿਨ ਕੋਮਲਪ੍ਰੀਤ ਨੇ ਹਾਰ ਨਹੀਂ ਮੰਨੀ ਤੇ ਉਸ ਖੋਖੇ ਨੂੰ ਕੈਫੇ ਦੇ ਵਿੱਚ ਬਦਲ ਦਿੱਤਾ ਹੈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਉਸ ਦੇ ਕੋਲੋਂ ਚਾਹ ਪੀਣ ਆਉਂਦੇ ਨੇ ਤੇ ਚਾਹ ਵੀ ਬੜੀ ਸਵਾਦ ਬਣਾਉਂਦੀ ਹੈ। ਤੇ ਅੱਜ ਉਸ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਉੱਘੇ ਸਮਾਜ ਸੇਵੀ ਪੁਲਿਸ ਅਧਿਕਾਰੀ ਦਲਜੀਤ ਸਿੰਘ ਵੀ ਪਹੁੰਚੇ ਨੇ, ਜਿਨ੍ਹਾਂ ਨੇ ਪਹਿਲਾਂ ਇੱਕ ਗਰੀਬ ਘਰ ਦੀ ਕੁੜੀ ਦੇ ਵਿਆਹ ਵੇਲੇ ਵੱਡਾ ਯੋਗਦਾਨ ਦਿੱਤਾ ਸੀ ਤੇ ਅੱਜ ਉਹੀ ਪੁਲਿਸ ਵਾਲਾ ਉਸ ਦੇ ਖੋਖੇ ਪਹੁੰਚਿਆ ਉਸ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ।
ਬਹੁਤ ਸੋਹਣਾ ਉਪਰਾਲਾ ਜੀ ਇਹ, ਜਿਸ ਤਰ੍ਹਾਂ ਬੇਟੀ ਨੇ ਇੱਕ ਪਿਤਾ ਦਾ ਉਹ ਚੈਲੰਜ ਜਿਹੜਾ ਐਕਸੈਪਟ ਕੀਤਾ ਕਿ ਤੁਸੀਂ ਦਿਹਾੜੀਆਂ ਕਰੋਗੇ, ਤੁਸੀਂ ਭੁੱਖੇ ਮਰੋਗੇ, ਤੁਸੀਂ ਮੇਰੇ ਪੈਰਾਂ ਤੇ ਡਿੱਗੋਗੇ। ਔਰ ਬੇਟੀ ਨੇ ਕੋਈ ਚੈਲੰਜ ਐਕਸੈਪਟ ਕਰਕੇ ਤੇ ਇੱਕ ਸਟਾਲ ਖੋਲ੍ਹਿਆ ਚਾਹ ਦਾ, ਤੇ ਬੇਟੀ ਦਾ ਸੁਪਨਾ ਵਾ ਕਿ ਮੈਂ ਇਸ ਸਟਾਲ ਨੂੰ ਇੱਕ ਬ੍ਰਾਂਡ ਬਣਾਵਾਂ ਔਰ ਮੈਂ ਕਿਸੇ ਕੈਫੇ ਹਾਊਸ ਤੱਕ ਪਹੁੰਚਾਂ। ਔਰ ਉਹਨਾਂ ਬੱਚਿਆਂ ਵਾਸਤੇ ਇੱਕ ਬਹੁਤ ਵੱਡਾ ਮੈਸੇਜ ਹੈ ਜਿਹੜੇ ਬੱਚੇ ਕਹਿੰਦੇ ਕਿ ਇੱਥੇ ਕੁਛ ਹੈ ਨਹੀਂ ਗਾ, ਇੱਥੇ ਨੌਕਰੀਆਂ ਨਹੀਂ ਹੈਗੀਆਂ, ਇੱਥੇ ਬਿਜ਼ਨਸ ਨਹੀਂ ਹੈਗਾ। ਇਹ ਇੱਕ ਉਹਨਾਂ ਦੇ ਮੂੰਹ ਤੇ ਬਹੁਤ ਵੱਡਾ ਇੱਕ ਮਿਸਾਲ ਪੈਦਾ ਕੀਤੀ ਆ ਕਿ ਅਸੀਂ ਕੋਈ ਵੀ ਕੰਮ ਇੱਥੇ ਖੋਲ੍ਹ ਕੇ ਤੇ ਆਪਣੇ ਆਪ ਨੂੰ ਸਫਲ ਕਰ ਸਕਦੇ ਹਾਂ। ਤੇ ਉਸ ਪਿਓ ਦੇ ਮੂੰਹ ਦੇ ਵਿੱਚ ਬਹੁਤ ਵੱਡੀ ਥੱਪੜ ਆ, ਚਪੇੜ ਹੈ ਕਿ ਜਿਹੜਾ ਇਸ ਵੇਲੇ ਜਿਨ੍ਹਾਂ ਨੂੰ ਇਸ ਵੇਲੇ ਬਹੁਤ ਜ਼ਰੂਰਤ ਸੀਗੀ ਤੇ ਇਹਨਾਂ ਨੂੰ ਛੱਡ ਗਿਆ। ਇਹ ਬੇਟੀ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਸੀ ਚਾਹ ਵਾਲੇ, ਚਾਹ ਵਾਲੇ, ਲੇਕਿਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੇਟੀ ਦਾ ਇੱਕ ਇਹੋ ਜਿਹਾ ਕੈਫੇ ਹਾਊਸ ਹੋਏਗਾ ਜਿਹਦੇ ਉੱਤੇ ਲੋਕੀ ਕਹਿਣਗੇ ਕਿ ਬੇਟਾ, ਤੁਸੀਂ ਜਿੱਥੋਂ ਕੰਮ ਸਿੱਖਿਆ, ਸਾਡਾ ਬੱਚਾ ਇੱਥੇ ਰੱਖ ਲਓ, ਸਾਡੇ ਬੱਚਿਆਂ ਨੂੰ ਥੋੜ੍ਹਾ ਕੰਮ ਸਿਖਾ ਦਿਓ।
ਹੂੰ।
ਮੈਂ ਕਹਿੰਦਾ ਉਹ ਟਾਈਮ ਦੂਰ ਨਹੀਂ ਹੈਗਾ। ਤੇ ਜਿਹੜੇ ਲੋਕ ਆ ਇਹਨਾਂ ਤਾਨੇ ਮਾਰਦੇ ਸੀ, ਮਿਹਣੇ ਮਾਰਦੇ ਸੀਗੇ, ਉਹ ਇਹਨਾਂ ਕੋਲ ਆ ਕੇ ਇਹਦੇ ਕੰਮ ਪੁੱਛਣਗੇ ਵੀ ਤੁਹਾਡਾ ਬਿਜ਼ਨਸ ਕਿੱਦਾਂ ਸਫਲ ਹੋਇਆ। ਇਹ ਵੀ ਚੱਲਦਾ ਜਾਵੇ। ਤੇ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਆ, ਜਿਹੜੇ ਭੈਣ ਭਰਾ ਦੀ ਸਪੋਰਟ ਕਰਨੀ ਚਾਹੁੰਦੇ ਆ, ਉਹ ਜਦੋਂ ਆਉਂਦੇ ਜਾਂਦੇ ਆ ਅੰਮ੍ਰਿਤਸਰ ਆਉਂਦਿਆਂ ਹੋਇਆਂ ਇਹਦੇ ਸਟਾਲ ਦੇ ਉੱਤੇ ਖਲੋ ਕੇ ਚਾਹ ਪੀ ਕੇ ਜਾਣ ਔਰ ਭੈਣ ਨੂੰ ਹੌਸਲਾ ਦੇਣ, ਇਹ ਬੇਟੀ ਨੂੰ ਵੀ ਹੌਸਲਾ ਦੇਣ। ਤੇ ਇੱਥੇ ਆ ਕੇ ਜਦੋਂ ਆਪਾਂ ਚਾਹ ਦਾ ਕੱਪ ਪੀਵਾਂਗੇ, ਇਹ ਬੇਟੀ ਨੂੰ ਇੱਕ ਹੌਸਲਾ ਮਿਲ ਜਾਏਗਾ।
ਹਾਂਜੀ ਬੇਟਾ, ਨਾਮ ਕੀ ਤੁਹਾਡਾ ਜੀ?
ਕੋਮਲਪ੍ਰੀਤ ਕੌਰ।
ਉਮਰ?
17 ਸਾਲ।
ਇਹ ਚਾਹ ਦੀ ਸਟਾਲ ਲਾਉਣਾ ਪੈ ਰਿਹਾ ਤੁਹਾਨੂੰ, ਕੀ ਮਜਬੂਰੀ ਹੈ?
ਮਜਬੂਰੀ ਇਸ ਤਰ੍ਹਾਂ ਦੀ ਆ ਕਿ ਫਾਦਰ ਨੇ ਛੱਡਤਾ ਅਤੇ ਮੰਮਾ ਮੇਰੇ ਕੰਮ ਨਹੀਂ ਨਾ ਜ਼ਿਆਦਾ ਕਰ ਸਕਦੇ, ਸੋ that's ਦਾ ਤਾਂ ਕਰਕੇ ਲਾਉਣਾ ਪਿਆ, ਕਿਉਂਕਿ ਹੋਰ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ।
ਕੀ ਕਰਦੇ ਸੀ ਪਿਤਾ ਜੀ ਤੁਹਾਡੇ?
ਨਸ਼ਾ ਕਰਦੇ, ਛੱਡਤਾ ਸੀ ਸਾਨੂੰ।
ਕਿੰਨੇ ਕੁ ਤਸੀਹੇ ਦਿੰਦੇ ਸੀ?
ਹਾਂਜੀ।
ਕਿੰਨੇ ਕੁ ਮਾੜੇ ਹਾਲਾਤਾਂ 'ਚ ਰਹੇ ਤੁਸੀਂ?
ਹਾਲਾਤ ਤਾਂ ਵੀਰ ਜੀ ਬਹੁਤ ਜ਼ਿਆਦਾ ਮਾੜੇ ਨੇ, ਬਹੁਤ ਜ਼ਿਆਦਾ।
ਹੂੰ।
ਕਦੇ ਸੋਚਿਆ ਨਹੀਂ ਸੀ ਇੰਨੇ ਮਾੜੇ ਹਾਲਾਤ ਆਉਣਗੇ।
ਪਰ ਬਾਪ ਵਾਸਤੇ ਤਾਂ ਧੀਆਂ ਬੜੀਆਂ ਪਿਆਰੀਆਂ ਹੁੰਦੀਆਂ ਨੇ, ਤੁਹਾਡੇ ਪਿਤਾ ਨੇ ਕਿਉਂ ਸਾਥ ਛੱਡਿਆ ਤੁਹਾਡਾ?
ਸਰ, ਉਹ ਨਾਂ ਦਾ ਹੀ ਪਿਤਾ ਵਾ, ਉੱਦਾਂ ਨਹੀਂ ਹੈਗਾ। ਕਿਉਂਕਿ ਜਿਹੜਾ ਪਿਤਾ ਹੁੰਦਾ ਨਾ, ਉਹ ਕਦੇ ਬੱਚਿਆਂ ਨੂੰ ਧੱਕਾ ਨਹੀਂ ਦਿੰਦਾ। ਚਲੋ ਬੱਚਿਆਂ ਨੂੰ ਕੀ, ਆਪਣੀ ਘਰ ਵਾਲੀ ਨੂੰ ਨਹੀਂ ਧੱਕਾ ਦਿੰਦਾ।
ਹੂੰ।
ਚਲੋ ਜੇ ਧੱਕਾ ਦਿੱਤਾ ਵਾ, ਬਾਬਾ ਜੀ ਨੇ ਸਾਨੂੰ ਆਪਣਾ ਦਰ ਦਿੱਤਾ ਸੀ, ਪਰਮਾਤਮਾ ਨੇ ਆਪਣਾ ਪਿਓ ਮੰਨਿਆ, ਉਹਨੇ ਆਪਣੀ ਮਾਂ ਮੰਨਿਆ, ਜਦ ਕਿ ਸਾਡੇ ਕੋਲ ਮਾਂ ਪਿਓ ਸਾਡਾ, ਮੇਰੀ ਮਾਂ ਹੈਗੀ ਆ।
ਕਿੰਨੇ ਕੁ ਮਾੜੇ ਹਾਲਾਤਾਂ ਦੇ ਵਿੱਚ ਰਹੇ ਹੋ?
ਹਾਲਾਤ ਵੀਰ ਜੀ ਬਹੁਤ ਜ਼ਿਆਦਾ ਮਾੜੇ ਸੀ। ਦਿਹਾੜੀਆਂ ਕਰਨੀਆਂ, ਲੋਕਾਂ ਦੇ ਘਰਾਂ ਦੇ ਕੰਮ ਕਰਨੇ, ਮੱਝਾਂ ਦੀਆਂ ਧਾਰਾਂ ਚੋਣੀਆਂ। ਕਦੇ ਸੋਚਿਆ ਨਹੀਂ ਕਿ ਮੰਮਾ ਮੇਰੇ ਨੇ ਕਿ ਮੈਨੂੰ ਜੱਟ ਜ਼ਿਮੀਂਦਾਰਾਂ ਦੀ ਧੀ ਹੋ ਕੇ ਇਹ ਕੰਮ ਕਰਨੇ ਪੈਣਗੇ।
ਤੁਸੀਂ ਪੜ੍ਹਦੇ ਵੀ ਹੋ?
ਹਾਂਜੀ, +2 ਕਲਾਸ।
ਹੁਣ ਤਾਂ ਜਦੋਂ ਸਟਾਲ ਲਾਇਆ, ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿਸ ਨੇ ਸਾਥ ਦਿੱਤਾ?
ਨਹੀਂ, ਸਾਰਿਆਂ ਨੇ ਛੱਡਤਾ ਸੀ। ਸਾਰੇ ਆਹੀ ਕਹਿੰਦੇ ਸੀ, ਤੁਸੀਂ ਚਾਹ ਦੀ ਰੇਹੜੀ ਲਾ ਲਈ ਆ, ਸਾਡੀ ਬੇਇੱਜ਼ਤੀ ਕਰਾਤੀ ਆ, ਸਾਨੂੰ ਇੱਦਾਂ ਕਰਾਤਾ, ਸਾਨੂੰ ਉੱਦਾਂ ਕਰਾਤਾ ਵਾ। ਭਾਈ ਸਾਡੀ ਹੁਣ ਰੇਹੜੀ ਆ, ਕੁਛ ਟਾਈਮ ਬਾਅਦ ਜਿਸ ਦਿਨ ਕੈਫੇ ਜਾਂ ਮੇਰਾ ਲਾਸਟ ਡਰੀਮ ਇਹੀ ਹੈ ਇਹਨੂੰ ਬ੍ਰੈਂਡ ਬਣਾਉਣਾ, ਉਸ ਦਿਨ ਤੁਸੀਂ ਹੀ ਕਹਿਣਾ ਸਾਡੀ ਖਾਨਦਾਨੀ ਦੀ ਕੁੜੀ ਨੇ ਬ੍ਰੈਂਡ ਬਣਾਇਆ। ਸੋ ਮੋਸਟ welcome ਮੇਰੇ ਬ੍ਰੈਂਡ 'ਚ ਤੁਹਾਡਾ ਰਿਸ਼ਤੇਦਾਰ ਅਤੇ ਮੇਰੇ ਕੈਫੇ 'ਚ। ਉਦੋਂ ਆਇਓ ਜਦੋਂ ਬ੍ਰੈਂਡ ਬਣ ਗਿਆ, ਪਹਿਲਾਂ ਮੇਰੇ ਘਰ ਨਾ ਆਇਓ।
ਜਿੱਥੇ ਤੁਸੀਂ ਪੜ੍ਹਦੇ ਹੋ, ਉਹਨਾਂ ਨਾਲ ਫਰੈਂਡਸ ਤੁਹਾਡੀਆਂ ਨੇ, ਸਹੇਲੀਆਂ ਤੁਹਾਡੀਆਂ ਨੇ, ਕੀ ਜਵਾਬ ਦਿੱਤਾ?
ਮਤਲਬ ਮੋਟੀਵੇਟ ਨਹੀਂ ਕਿਸੇ ਨੇ ਕੀਤਾ, ਡੀਮੋਟੀਵੇਟ ਕੀਤਾ ਕਿ ਤੁਸੀਂ ਚਾਹ ਵਾਲੇ ਹੋ, but I don't care because ਤਾਨੇ ਮਿਹਣੇ ਵੱਜਦੇ ਰਹਿੰਦੇ ਨੇ, ਤਾਂਹੀਓ ਬੰਦਾ ਸੰਭਲਦਾ, ਕਿਉਂਕਿ ਘਿਓ ਨਾਲ ਜਾਂ ਬਦਾਮਾਂ ਨਾਲ ਅਕਲ ਨਹੀਂ ਆਉਂਦੀ ਹੈਗੀ, ਆਉਂਦੀ ਤਾਂ ਠੋਕਰਾਂ ਨਾਲ ਅਤੇ ਮਿਹਣਿਆਂ ਨਾਲ ਆਉਂਦੀ ਆ। ਚਲੋ thanks ਜਿਨ੍ਹਾਂ ਨੇ ਮੈਨੂੰ ਤਾਨੇ ਮਾਰੇ ਨੇ।
ਹੂੰ।
I am so strong ਅਤੇ ਤਾਂਹੀਓ ਮੇਰੀ ਆਹ ਚੀਜ਼, ਮੇਰਾ ਬ੍ਰੈਂਡ, ਮੇਰੇ ਕੋਲ ਛੋਟੀ ਜਿਹੀ ਇੱਕ ਰੇਹੜੀ ਆ, ਇਹੀ ਸਮਝ ਲਓ ਮੇਰਾ ਬ੍ਰੈਂਡ ਆ। ਕੁਛ ਟਾਈਮ ਲੱਗੂਗਾ ਇਹਨੂੰ ਅੱਗੇ ਅੱਗੇ ਵਧਾਉਣ 'ਤੇ, ਸੋ ਸਟੈਪ ਬਾਏ ਸਟੈਪ ਹਰ ਇੱਕ ਚੀਜ਼ ਵੱਧਦੀ ਆ।
ਕੀ ਸੁਪਨਾ ਹੈ ਤੁਹਾਡਾ?
ਸੁਪਨਾ ਤਾਂ ਇਹੀ ਆ ਕਿ ਕੋਮਲ ਸਤਿਗੁਰੂ ਨੂੰ, tea stall ਨੂੰ ਅੱਗੇ ਵਧਾਉਣਾ ਵਾ। ਮੈਂ ਐਡ ਔਨ ਚੀਜ਼ਾਂ ਕਰੂੰਗੀ ਨਾਲ ਨਾਲ, ਕਿਉਂਕਿ ਇਕੱਲੀ ਚਾਹ ਨਾਲ ਕੰਮ ਨਹੀਂ ਸਰਨਾ, ਹਰ ਇੱਕ ਬ੍ਰੈਂਡ 'ਚ ਆਪਸ਼ਨਸ ਹੁੰਦੀਆਂ ਨੇ, ਮੈਂ ਵੀ ਆਪਸ਼ਨਸ ਰੱਖੂੰਗੀ ਅਤੇ ਬਾਕੀ ਕੰਮ ਆਪਾਂ ਚਲਾਵਾਂਗੇ ਸਟੈਪ ਬਾਏ ਸਟੈਪ।
ਕੀ ਐਡਰੈਸ ਕੀ ਹੈ ਤੁਹਾਡਾ ਵੀ phone number?
9501054706, 9501054706, with the Google Pay and ਨਾਮ ਕੋਮਲਪ੍ਰੀਤ ਕੌਰ। ਐਡਰੈਸ ਮੇਰਾ ਵਾ ਅੰਮ੍ਰਿਤਸਰ ਜਲੰਧਰ ਰੋਡ, ਸ਼ਹੀਦ ਦਰਸ਼ਨ ਫੇਰੂਮਨ ਪਬਲਿਕ ਸਕੂਲ ਤੋਂ ਸਾਹਮਣੇ ਆ Satguru tea stall.
Timing?
Timing morning 6 ਵਜੇ ਤੋਂ ਸ਼ਾਮ ਦੇ 6:30 ਵਜੇ ਤੱਕ।